ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਰਾਜੀ ਖੁਸ਼ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਕੁਝ ਮਿੱਠਾ। ਇਹ ਬਹੁਤ ਛੇਤੀ ਬਣ ਜਾਂਦਾ ਤੇ ਖਾਣ ਵਿੱਚ ਵੀ ਬਹੁਤ ਸਵਾਦ ਹੁੰਦਾ। ਸੂਜੀ ਦਾ ਹਲਵਾ। ਇਹਨੂੰ ਬਣਾਉਣਾ ਤੇ ਬਹੁਤ ਹੀ ਈਜ਼ੀ ਹੈ, ਮਗਰ ਇਹਦੇ ਲਈ ਵੀ ਕੁਛ ਨਾ ਸਾਨੂੰ ਟ੍ਰਿਕਸ ਲਾਣੇ ਪੈਂਦੇ ਆ ਜਿਹਦੇ ਨਾਲ ਇੱਕ ਪਰਫੈਕਟ ਹਲਵਾ ਬਣ ਕੇ ਤਿਆਰ ਹੁੰਦਾ। ਤੇ ਚਲੋ ਸ਼ੁਰੂ ਕਰਦੇ ਹਾਂ। ਕੋਈ ਵੀ ਇੱਕ ਭਾਂਡਾ ਸੈੱਟ ਕਰ ਲਓ। ਸਾਨੂੰ ਓਨੀ ਹੀ ਸੂਜੀ ਚਾਹੀਦੀ ਹੈ, ਓਨਾ ਹੀ ਘਿਓ ਤੇ ਓਨੀ ਹੀ ਚੀਨੀ। ਸੂਜੀ ਹੈ ਜਿਹੜੀ ਸਾਡੀ ਬਰੀਕ ਹੋਣੀ ਚਾਹੀਦੀ ਹੈ। ਤੇ ਚਲੋ ਸ਼ੁਰੂ ਕਰਦੇ ਹਾਂ। ਜਿਹੜਾ ਦੇਸੀ ਘਿਓ ਹੈ ਉਹ ਮੈਂ ਲੈ ਲਿਆ ਇਹਦੇ ਵਿੱਚ, ਤੇ ਇਹ ਮੈਂ ਪਹਿਲਾਂ 2 ਚਮਚ ਹੀ ਦੇਸੀ ਘਿਓ ਲਿਆ। ਮੈਂ ਸਾਰਾ ਹੀ ਦੇਸੀ ਘਿਓ ਨਹੀਂ ਹਲੇ ਯੂਜ਼ ਕਰ ਰਹੀ, ਮੈਂ ਹੌਲੀ ਹੌਲੀ ਸਟੈਪ ਬਾਈ ਸਟੈਪ ਇਹ ਮੈਂ ਯੂਜ਼ ਕਰਾਂਗੀ। ਜਿਹੜਾ ਘਿਓ ਹੈ ਸਾਡਾ ਚੰਗੀ ਤਰ੍ਹਾਂ ਗਰਮ ਹੋਣਾ ਚਾਹੀਦਾ, ਅਸੀਂ ਸੂਜੀ ਨੂੰ ਠੰਡੇ ਘਿਓ ਦੇ ਵਿੱਚ ਨਹੀਂ ਪਾਉਣਾ। ਆਹ ਦੇਖੋ, ਅਸੀਂ ਜਿੱਦਾਂ ਸੂਜੀ ਪਾਈ ਹੈ ਇਸ ਤਰ੍ਹਾਂ ਬਬਲਸ ਬਣ ਗਏ, ਇਹਦਾ ਮਤਲਬ ਸਾਡਾ ਜਿਹੜਾ ਘਿਓ ਸੀ ਉਹ ਵਧੀਆ ਗਰਮ ਹੋ ਗਿਆ। ਸੂਜੀ ਨੂੰ ਘਿਓ ਦੇ ਵਿੱਚ ਪਾਉਂਦਿਆਂ ਹੀ ਅਸੀਂ ਉਹਨੂੰ ਸਲੋ ਕਰ ਦੇਣਾ। ਅਸੀਂ ਇਹਨੂੰ ਸਲੋ ਫਲੇਮ ਦੇ ਉੱਤੇ ਹੀ ਰੋਸਟ ਕਰਨਾ, ਅਸੀਂ ਹਾਈ ਫਲੇਮ ਤੇ ਇਹਨੂੰ ਰੋਸਟ ਨਹੀਂ ਕਰਨਾ। ਜੇ ਅਸੀਂ ਹਾਈ ਫਲੇਮ ਤੇ ਰੋਸਟ ਕਰਾਂਗੇ ਤੇ ਸਾਡੀ ਸੂਜੀ ਕਿਤੋਂ ਸੜ ਜਾਏਗੀ, ਕਿਤੋਂ ਕੱਚੀ ਰਹਿ ਜਾਏਗੀ। ਇਸ ਕਰਕੇ ਅਸੀਂ ਇਹਨੂੰ ਸਲੋ ਫਲੇਮ ਦੇ ਉੱਤੇ ਹੌਲੀ ਹੌਲੀ ਕਰਕੇ ਰੋਸਟ ਕਰਨਾ। ਹਲਵਾਈ ਇਹਦੇ ਵਿੱਚ ਇੱਕ ਸੀਕ੍ਰੇਟ ਜਿਹੜੀ ਹੁੰਦਾ ਟ੍ਰਿਕ ਲਾਉਂਦੇ ਨੇ ਜਿਹਦੇ ਨਾਲ ਇਹਦੀ ਬਾਈਂਡਿੰਗ ਬਣੀ ਰਵੇ, ਜਾਂ ਤੇ ਉਹ ਇਹਦੇ ਵਿੱਚ ਆਟਾ ਮਿਕਸ ਕਰਦੇ ਨੇ ਤੇ ਜਾਂ ਇਹਦੇ ਵਿੱਚ ਵੇਸਣ ਮਿਕਸ ਕਰਦੇ ਨੇ। ਤੁਸੀਂ ਦੋਨਾਂ ਚੋਂ ਜਿਹੜੀ ਚੀਜ਼ ਮਰਜ਼ੀ ਇਹਦੇ ਵਿੱਚ ਤੁਸੀਂ ਮਿਕਸ ਕਰ ਸਕਦੇ ਹੋ। ਮੈਂ ਇਹਦੇ ਵਿੱਚ ਜਿਹੜਾ ਮਿਕਸ ਕੀਤਾ ਉਹ ਮੈਂ ਵੇਸਣ ਮਿਕਸ ਕੀਤਾ ਤੇ ਉਹਨੂੰ ਮੈਂ ਹੁਣ ਹੌਲੀ ਹੌਲੀ ਰੋਸਟ ਹੋਣ ਲਈ ਸਲੋ ਤੇ ਰੱਖ ਦਿੱਤਾ। ਉਨੀ ਦੇਰ ਇੱਥੇ ਅਸੀਂ ਪਾਣੀ ਗਰਮ ਕਰ ਲਾਂਗੇ। 3 ਕੌਲੀਆਂ ਮੈਂ ਪਾਣੀ ਦੀਆਂ ਲੈ ਲਈਆਂ, ਉਹਦੇ ਵਿੱਚ ਮੈਂ ਕੇਸਰ ਤੇ ਇੱਕ ਵੱਡਾ ਚਮਚ ਮੈਂ ਇੱਥੇ ਜਿਹੜਾ ਕਿ ਦੇਸੀ ਘਿਓ ਦਾ ਲਵਾਂਗੀ। ਪਾਣੀ ਅਸੀਂ ਹਲਵੇ ਦੇ ਵਿੱਚ ਜਿਹੜਾ ਲੈਣਾ ਉਹ ਗਰਮ ਕੀਤਾ ਹੋਇਆ ਹੀ ਪਾਣੀ ਲੈਣਾ, ਅਸੀਂ ਠੰਡਾ ਪਾਣੀ ਉਹਦੇ ਵਿੱਚ ਮਿਕਸ ਨਹੀਂ ਕਰਨਾ। ਇਹਦੇ ਨਾਲ ਤੇ ਜਿਹੜੀ ਮਤਲਬ ਜਿਵੇਂ ਸਾਡੀ ਸੂਜੀ ਹੈ ਉਹ ਵਧੀਆ ਫੁੱਲ ਕੇ ਵਧੀਆ ਤਿਆਰ ਹੁੰਦੀ ਹੈ। ਜਿਹੜੀ ਮੇਰੀ ਸੂਜੀ ਹੈ ਉਹਨੇ ਘਿਓ ਛੱਡਤਾ ਹੈ, ਵੇਸਣ ਸੀ ਜਿਹੜਾ ਅਸੀਂ ਉਹਨੂੰ ਥੋੜ੍ਹੀ ਦੇਰ ਰੋਸਟ ਕਰ ਲਿਆ ਤੇ ਜਿਹੜੇ ਹੁਣ ਡਰਾਈ ਫਰੂਟ ਹੈ ਉਹ ਮੈਂ ਇਹਦੇ ਵਿੱਚ ਮਿਕਸ ਕਰਾਂਗੀ। ਅਸੀਂ ਐਕਸਟਰਾ ਡਰਾਈ ਫਰੂਟ ਸਾਨੂੰ ਮਤਲਬ ਅਲੱਗ ਤੋਂ ਰੋਸਟ ਕਰਨ ਦੀ ਕੋਈ ਲੋੜ ਨਹੀਂ ਹੈ, ਜਿਹੜੇ ਹਲਵਾਈ ਹੈ ਉਹ ਵੀ ਵਿੱਚ ਹੀ ਇਹਦੇ ਪਾਉਂਦੇ ਨੇ ਤੇ ਇਹਦੇ ਵਿੱਚ ਘਿਓ ਇੰਨਾ ਸਫੀਸ਼ੀਐਂਟ ਹੁੰਦਾ ਕਿ ਇਹ ਵਧੀਆ ਰੋਸਟ ਹੋ ਜਾਂਦੇ ਨੇ ਤੇ ਇਹ ਬਹੁਤ ਹੀ ਜ਼ਿਆਦਾ ਕਰੰਚੀ ਬਣਦੇ ਨੇ। ਜੇ ਤੁਹਾਡਾ ਮਤਲਬ ਸੂਜੀ ਨੇ ਘਿਓ ਨਹੀਂ ਛੱਡਿਆ ਤੇ ਤੁਸੀਂ ਡਰਾਈ ਫਰੂਟ ਪਾਉਣ ਤੋਂ ਪਹਿਲਾਂ ਥੋੜ੍ਹਾ ਜਿਹਾ ਜਿਹੜਾ ਦੇਸੀ ਘਿਓ ਹੈ ਤੁਸੀਂ ਐਡ ਕਰ ਸਕਦੇ ਹੋ। ਜਿਹੜਾ ਅਸੀਂ ਪਾਣੀ ਦੇ ਵਿੱਚ 1 ਚਮਚ ਘਿਓ ਦਾ ਪਾਇਆ ਸੀ ਉਹ ਇਸ ਲਈ ਪਾਇਆ ਸੀ ਕਿ ਅਸੀਂ ਦੇਖਦੇ ਹਾਂ ਕਿ ਪ੍ਰਸ਼ਾਦ ਦੇ ਵਿੱਚ ਕਈ ਵਾਰੀ ਬਹੁਤ ਜ਼ਿਆਦਾ ਸ਼ਾਈਨਿੰਗ ਆ ਰਹੀ ਹੁੰਦੀ ਹੈ ਤੇ ਉਹ ਹਲਵਾਈ ਇਸੇ ਕਰਕੇ ਉਹਦੇ ਵਿੱਚ ਐਡ ਕਰਦੇ ਨੇ ਕਿ ਉਹਦੇ ਨਾਲ ਜਿਹੜੀ ਆਪਣੀ ਸ਼ਾਈਨਿੰਗ ਹੈ ਪ੍ਰਸ਼ਾਦ ਦੀ ਬਣੀ ਰਵੇ। ਤੇ ਇਹ ਸਾਡਾ ਇੱਥੇ ਚੰਗੀ ਤਰ੍ਹਾਂ ਸਾਡਾ ਰੋਸਟ ਹੋ ਚੁੱਕਿਆ ਤੇ ਅਸੀਂ ਇਹਦੇ ਵਿੱਚ ਹੁਣ ਪਾਣੀ ਐਡ ਕਰਾਂਗੇ। ਜਿਹੜਾ ਪਾਣੀ ਹੈ ਸਾਡਾ ਤੁਸੀਂ ਦੇਖ ਸਕਦੇ ਹੋ ਬਣ ਕੇ ਤਿਆਰ ਹੋ ਗਿਆ ਤੇ ਜਿਹੜਾ ਕੇਸਰ ਦਾ ਕਲਰ ਹੈ ਉਹ ਵੀ ਉਹਨੇ ਛੱਡਤਾ। ਜੇ ਤੁਹਾਡੇ ਕੋਲ ਕੇਸਰ ਨਹੀਂ ਹੈ ਤਾਂ ਤੁਸੀਂ ਇਹਦੇ 'ਚ ਜਿਹੜਾ ਆਪਣਾ ਲੱਡੂਆਂ ਵਾਲਾ ਹੁੰਦਾ ਰੰਗ ਉਹ ਵੀ ਪਾ ਸਕਦੇ ਹੋ, ਪੀਲਾ ਜਿਹੜਾ ਰੰਗ ਹੁੰਦਾ। ਹੁਣ ਜਿਹੜੀ ਇਹ ਆਪਣਾ ਜਿਹੜੀ ਕਿਸ਼ਮਿਸ਼ ਸੀਗੀ, ਉਹ ਮੈਂ ਪਹਿਲਾਂ ਨਹੀਂ ਸੀ ਪਾਈ, ਉਹ ਮੈਂ ਬਾਅਦ 'ਚ ਪਾਈ ਹੈ, ਕਿਉਂਕਿ ਇਹ ਸਾਡਾ ਮਤਲਬ ਜਿਹੜਾ ਆਲਮੋਸਟ ਜਿਹੜਾ ਡਰਾਈ ਫਰੂਟ ਹੈ ਉਹ ਰੋਸਟ ਹੋ ਚੁੱਕਾ ਹੈ ਅਤੇ ਕਿਸ਼ਮਿਸ਼ ਨੂੰ ਬਹੁਤ ਹੀ ਘੱਟ ਟਾਈਮ ਲੱਗਦਾ। ਹੁਣ ਅਸੀਂ ਇਹ ਜਿਹੜੀ ਗੈਸ ਹੈ ਉਹ ਬੰਦ ਕਰਕੇ ਅਸੀਂ ਇਹਦੇ ਵਿੱਚ ਪਾਣੀ ਐਡ ਕਰਾਂਗੇ। ਅਸੀਂ ਹੌਲੀ ਹੌਲੀ ਕਰਕੇ ਐਡ ਕਰਾਂਗੇ। ਸਾਡਾ ਇਹ ਜਿਹੜਾ ਸੂਜੀ, ਵੇਸਣ, ਡਰਾਈ ਫਰੂਟ ਹੈ, ਚੰਗੀ ਤਰ੍ਹਾਂ ਰੋਸਟ ਹੋ ਚੁੱਕੇ ਨੇ। ਹੁਣ ਅਸੀਂ ਇਹਦੇ ਵਿੱਚ ਪਾਣੀ ਐਡ ਕਰਾਂਗੇ ਤੇ ਮੈਂ ਗੈਸ ਨੂੰ ਆਫ ਕਰਤਾ ਕਿਉਂਕਿ ਇਹਦੇ ਛਿੱਟੇ ਬਹੁਤ ਪੈਂਦੇ ਨੇ। ਤੁਸੀਂ ਵੀ ਕੋਈ ਕੜਾਈ, ਬਰਤਨ ਜਿਹਦੇ ਵਿੱਚ ਵੀ ਤੁਸੀਂ ਬਣਾਉਣਾ, ਉਹ ਥੋੜ੍ਹਾ ਭਾਰਾ ਹੋਵੇ, ਕੋਈ ਵੀ ਹੈਵੀ ਕੜਾਈ ਜਾਂ ਕੋਈ ਵੀ ਹੈਵੀ ਪੈਨ ਹੋਵੇ, ਕਿਉਂਕਿ ਜਿਵੇਂ ਹੈਵੀ ਭਾਂਡਾ ਜਦੋਂ ਅਸੀਂ ਕੋਈ ਯੂਜ਼ ਕਰਦੇ ਹਾਂ, ਉਹਦੇ ਨਾਲ ਇਹ ਹੋ ਜਾਂਦਾ ਕਿ ਜਿਵੇਂ ਹੁਣ ਅਸੀਂ ਕਈ ਵਾਰੀ ਸਾਨੂੰ ਸਲੋ ਕਰਨਾ ਪਏ, ਸਲੋ ਦੀ ਇੰਨੀ ਸਾਨੂੰ ਕਈ ਵਾਰੀ ਨਹੀਂ ਲੋੜ ਹੁੰਦੀ, ਅਸੀਂ ਬੰਦ ਵੀ ਕਰ ਦਈਏ ਤੇ ਉਨੇ ਕੁ ਨਾਲ ਸਾਡਾ ਸਰ ਜਾਂਦਾ। ਹੁਣ ਜਿੱਦਾਂ ਜਿੱਦਾਂ ਮੈਂ ਪਾਣੀ ਪਾ ਰਹੀ ਹਾਂ, ਜਿਹੜਾ ਕਿ ਸਾਡਾ ਇਹ ਪਾਣੀ ਹੈ ਜਿਹੜਾ ਕਿ ਸੂਜੀ ਅਬਜ਼ੋਰਬ ਕਰੀ ਜਾ ਰਹੀ ਹੈ। ਤੇ ਇਹ ਦੇਖੋ, ਸੂਜੀ ਨੇ ਚੰਗੀ ਤਰ੍ਹਾਂ ਪਾਣੀ ਅਬਜ਼ੋਰਬ ਕਰ ਲਿਆ। ਸਾਡੇ ਹਲਵੇ ਦੇ ਉੱਤੇ ਸ਼ਾਈਨਿੰਗ ਵੀ ਉਸ ਤਰ੍ਹਾਂ ਹੀ ਹੈ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਚੀਨੀ। ਚੀਨੀ ਵੀ ਅਸੀਂ ਇੱਕ ਕੌਲੀ ਲੈਣੀ ਹੈ, ਜਿੰਨੀ ਅਸੀਂ ਸੂਜੀ ਲਈ ਸੀ ਉਨੀ ਹੀ ਅਸੀਂ ਚੀਨੀ ਲੈਣੀ ਹੈ। ਤੇ ਇਹਦੇ ਵਿੱਚ ਸਾਨੂੰ ਕੋਈ ਵੀ ਦੇਖੋ ਐਕਸਟਰਾ ਘਿਓ ਸਾਨੂੰ ਕੁਝ ਪਾਉਣ ਦੀ ਇਹਦੇ ਵਿੱਚ ਲੋੜ ਨਹੀਂ ਪਈ ਹੈ। ਪੂਰਾ ਹੀ ਸਾਡਾ ਇਹ ਬਹੁਤ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਇਆ। ਚੀਨੀ ਜੇ ਤੁਸੀਂ ਥੋੜ੍ਹੀ ਜਿਹਾ ਮਿੱਠਾ ਵੱਧ ਪਸੰਦ ਕਰਦੇ ਹੋ ਤੇ ਤੁਸੀਂ ਆਪਣਾ ਥੋੜ੍ਹੀ ਜਿਹੀ ਹੋਰ ਚੀਨੀ ਇਹਦੇ ਵਿੱਚ ਐਡ ਕਰ ਸਕਦੇ ਹੋ ਆਪਣੇ ਟੇਸਟ ਦੇ ਅਕੋਰਡਿੰਗ। ਬਟ ਜਿਸ ਤਰ੍ਹਾਂ ਇਹ ਬਣਦਾ ਓਨੀ ਸੇਮ ਹੀ ਮੈਜ਼ਰਮੈਂਟ ਹੁੰਦੀ ਹੈ ਇਹਦੀ, ਸੇਮ ਸੂਜੀ, ਸੇਮ ਘਿਓ ਤੇ ਸੇਮ ਹੀ ਆਪਣਾ ਪਾਣੀ ਹੁੰਦਾ ਤੇ ਸੇਮ ਹੀ ਚੀਨੀ ਹੁੰਦੀ ਹੈ। ਤੁਸੀਂ ਦੇਖ ਰਹੇ ਹੋ, ਵੈਸੇ ਮੈਨੂੰ ਇਹਦੇ ਵਿੱਚ ਐਕਸਟਰਾ ਘਿਓ ਪਾਉਣ ਦੀ ਬਿਲਕੁਲ ਲੋੜ ਨਹੀਂ ਸੀਗੀ, ਬਟ ਇਹਦਾ ਟੇਸਟ ਨੂੰ ਹੋਰ ਜ਼ਿਆਦਾ ਤਰੀਕੇ ਨਾਲ ਵਧੀਆ ਬਣਾਉਣ ਲਈ ਮੈਂ ਇਹਦੇ ਵਿੱਚ ਇੱਕ ਕੱਚਾ ਜਿਹੜਾ ਦੇਸੀ ਘਿਓ ਦਾ ਚਮਚ ਹੈ ਉਹ ਐਡ ਕੀਤਾ। ਇਹਦੇ ਨਾਲ ਐਂਡ ਵਿੱਚ ਇਹਦਾ ਜਿਹੜਾ ਬਣਦਾ ਨਾ, ਇਹਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ। ਤੁਸੀਂ ਵੀ ਇੱਕ ਵਾਰ ਪਾ ਕੇ ਦੇਖਿਓ। ਜ਼ਰੂਰੀ ਨਹੀਂ ਹੈ ਕਿ ਅਸੀਂ ਸਾਰਾ ਹੀ ਜਿਵੇਂ ਘਿਓ ਲਿਆ ਤੇ ਉਹ ਸਾਡਾ ਪ੍ਰੋਪਰ, ਕਈ ਵਾਰੀ ਸਾਡਾ ਜਿਹੜੇ ਘਿਓ ਹੁੰਦਾ ਉਹ ਵੱਧ ਘੱਟ ਵੀ ਲੱਗ ਜਾਂਦਾ। ਇਸ ਕਰਕੇ ਜਿਹੜਾ ਮੇਰਾ ਘਿਓ ਸੀਗਾ, ਜਿਹੜੇ ਮੈਂ ਇੱਕ ਕੌਲੀ ਲਈ ਸੀ, ਉਹਦੇ ਵਿੱਚੋਂ ਮੈਨੂੰ ਲੱਗਦਾ ਇੱਕ ਚਮਚ ਮੇਰਾ ਘਿਓ ਬਚ ਗਿਆ ਸੀਗਾ। ਤੇ ਇਹ ਮੇਰਾ ਦੇਖੋ ਕਿਤੇ ਵੀ ਚਿਪਕ ਨਹੀਂ ਰਿਹਾ, ਜਿਹੜਾ ਘਿਓ ਆ ਉਹ ਐਕਸਟਰਾ ਤਾਂ ਉੱਪਰ ਆ ਵੀ ਰਿਹਾ ਤੇ ਔਰ ਇਹਦੀ ਬਾਈਂਡਿੰਗ ਵੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਆ। ਜਿੱਥੇ ਤੁਸੀਂ ਪਾਣੀ ਦੇ ਵਿੱਚ ਆਪਾਂ ਯੂਜ਼ ਕੀਤਾ ਸੀਗਾ ਕੇਸਰ, ਹੈ ਨਾ, ਉੱਥੇ ਤੁਸੀਂ ਥੋੜ੍ਹਾ ਜਿਹਾ ਆਪਣਾ ਜੇ ਨਹੀਂ ਹੋਏ ਤਾਂ ਇਲਾਇਚੀ ਪਾਊਡਰ ਵੀ ਪਾ ਸਕਦੇ ਹੋ, ਉਹਦੇ ਨਾਲ ਵੀ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ। ਇੱਕ ਪਰਫੈਕਟ ਹਲਵਾ ਹੁੰਦਾ ਜਿਹੜਾ ਕਿ ਕਿਸੇ ਚੀਜ਼ ਨਾਲ ਵੀ ਸਾਡਾ ਚਿਪਕੇ ਨਾ। ਨਾ ਤੇ ਇਹ ਦੇਖੋ ਹੁਣ ਕੜਾਈ ਨਾਲ ਚਿਪਕ ਰਿਹਾ, ਨਾ ਕੜਛੀ ਨਾਲ ਚਿਪਕ ਰਿਹਾ, ਨਾ ਹੀ ਕਿਸੇ ਭਾਂਡੇ ਦੇ ਨਾਲ ਇਹ ਚਿਪਕੇਗਾ। ਤੇ ਸ਼ਾਮ ਤੱਕ ਵੀ, ਜਿਵੇਂ ਤੁਸੀਂ ਸਵੇਰ ਤੋਂ ਬਣਾਇਆ ਤੇ ਸ਼ਾਮ ਤੱਕ ਵੀ ਇਹ ਇੱਦਾਂ ਹੀ ਰਹੂਗਾ। ਤੁਸੀਂ ਇਹਨੂੰ ਅਗਰ ਗਰਮ ਕਰਕੇ ਵੀ ਦੁਬਾਰਾ ਖਾਓਗੇ ਤੇ ਇਹ ਐਜ਼ it is ਹੀ ਰਹੇਗਾ। ਸੂਜੀ ਜਿਵੇਂ ਕਈਆਂ ਦੇ ਖਿੱਲਰ ਜਿਹੀ ਜਾਂਦੀ ਹੈ, ਇਹ ਉਹ ਚੀਜ਼ ਬਿਲਕੁਲ ਨਹੀਂ ਹੋਊਗੀ। ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਤੇ ਬਹੁਤ ਹੀ ਇਹ ਟੇਸਟੀ ਬਣਦਾ। ਤੇ ਪਲੀਜ਼ ਜੋ ਜੋ ਮੇਰੇ ਚੈਨਲ ਤੇ ਆਏ ਨੇ, ਨਵੇਂ ਆਏ ਨੇ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ।
ਤੇ ਇਹ ਜਿਹੜਾ ਕਿ ਮੋਸਟਲੀ ਇਹ ਸੂਜੀ ਦਾ ਜਿਹੜਾ ਪ੍ਰਸ਼ਾਦ ਹੈ ਆਪਣਾ, ਇਹ ਨਰਾਤਿਆਂ ਦੇ ਵਿੱਚ ਬਣਦਾ ਆ। ਕਈ ਇਹਨੂੰ ਨੌਮੀ ਤੇ ਬਣਾਉਂਦੇ ਨੇ, ਕਈ ਅਸ਼ਟਮੀ ਤੇ ਬਣਾਉਂਦੇ ਨੇ ਤੇ ਭੰਡਾਰਿਆਂ 'ਚ, ਆਪਣੇ ਲੰਗਰ 'ਚ ਇਹ ਮੋਸਟਲੀ ਬਣਦੇ ਹੀ ਰਹਿੰਦਾ ਹੈ ਇਹ ਪ੍ਰਸ਼ਾਦ। ਤੇ ਇਹ ਬਣਾਉਣਾ ਬਹੁਤ ਹੀ ਸਿੰਪਲ ਤੇ ਬਹੁਤ ਹੀ ਈਜ਼ੀ ਹੈ, ਬਣਦਾ ਵੀ ਟੇਸਟੀ ਹੈ ਤੇ ਬਣਦਾ ਵੀ ਬਹੁਤ ਜਲਦੀ ਹੈ। ਤੇ ਬਸ ਇਹਨੂੰ ਬਣਾਉਣ ਦਾ ਥੋੜ੍ਹਾ ਜਿਹਾ ਤਰੀਕਾ ਹੁੰਦਾ ਕਿ ਜਿਹੜਾ ਕਿ ਜਿਹਦੇ ਨਾਲ ਅਸੀਂ ਇਹਨੂੰ ਮਤਲਬ ਵੀ ਉਨੀ ਚੀਜ਼ ਦੇ ਵਿੱਚ ਹੀ ਅਸੀਂ ਵਧੀਆ ਤੋਂ ਵਧੀਆ ਬਣਾ ਕੇ ਇਹਨੂੰ ਤਿਆਰ ਕਰ ਸਕਦੇ ਹਾਂ। ਤੇ ਤੁਸੀਂ ਵੀ ਇੱਕ ਵਾਰ ਬਣਾ ਕੇ ਘਰੇ ਜ਼ਰੂਰ ਟਰਾਈ ਕਰਿਓ। ਇਹਨੂੰ ਹਾਰਡਲੀ 7 ਤੋਂ 8 ਮਿੰਟ ਲੱਗਦੇ ਨੇ, ਜ਼ਿਆਦਾ ਨਹੀਂ ਲੱਗਦੇ, ਉਸ ਤੋਂ ਘੱਟ ਹੀ ਲੱਗਦੇ ਨੇ। ਬਹੁਤ ਛੇਤੀ ਬਣ ਕੇ ਇਹ ਤਿਆਰ ਹੋ ਜਾਂਦਾ। ਸੂਜੀ ਨੂੰ ਬਸ ਸਾਨੂੰ ਥੋੜ੍ਹਾ ਜਿਹਾ ਸਲੋ ਫਲੇਮ ਦੇ ਉੱਤੇ ਭੁੰਨਣਾ ਹੁੰਦਾ, ਬਾਕੀ ਇਹ ਬਹੁਤ ਹੀ ਛੇਤੀ ਸਾਡਾ ਬਣ ਕੇ ਤਿਆਰ ਹੋ ਜਾਂਦਾ। ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਬਹੁਤ ਹੀ ਜ਼ਿਆਦਾ ਵਧੀਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਿਆ। ਤੁਹਾਨੂੰ ਮੈਂ ਇੱਕ ਆਪਣੀ ਕੌਲੀ ਦੇ ਵਿੱਚ ਵੀ ਮੈਂ ਤੁਹਾਨੂੰ ਪਾ ਕੇ ਦਿਖਾਉਂਦੀ ਹਾਂ ਕਿ ਇਹ ਦੇਖੋ, ਜਦੋਂ ਮੈਂ ਕੌਲੀ ਦੇ ਵਿੱਚ ਵੀ ਪਾਇਆ, ਮੇਰੇ ਜਿਹੜਾ ਚਮਚ ਹੈ, ਆਹ ਦੇਖੋ, ਉਹਦੇ ਨਾਲ ਬਿਲਕੁਲ ਨਹੀਂ ਲੱਗ ਰਿਹਾ। ਹੁਣ ਜਿਵੇਂ ਸਾਨੂੰ ਪ੍ਰਸ਼ਾਦ ਵਿੱਚ ਵੀ, ਜਿਵੇਂ ਆਪਾਂ ਲੰਗਰ ਛਕਦੇ ਹਾਂ, ਕੁਛ ਵੀ ਜਿਹੜਾ ਕੜਛੀ ਦੇ ਨਾਲ ਉਹ ਪਾਉਂਦੇ ਨੇ ਤੇ ਉਹ ਵੀ ਇੱਕਦਮ ਇੱਦਾਂ ਕਰਕੇ ਜਿਵੇਂ ਆਪਣੀ ਪਲੇਟ ਦੇ ਵਿੱਚ ਆਉਂਦਾ, ਸੇਮ ਉਹੀ ਚੀਜ਼ ਹੈ, ਉੱਦਾਂ ਹੀ ਇਹ ਬਣੀ ਹੈ। ਤੇ ਇਹੀ ਦੋ ਤਿੰਨ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਇਹਦੇ ਵਿੱਚ ਨੋਟ ਕਰਨ ਵਾਲੀਆਂ ਕਿ ਸਾਡੀ ਅਗਰ ਇਹ ਚੀਜ਼ ਜਿਵੇਂ ਚਿਪਕਦੀ ਹੁੰਦੀ ਹੈ ਤੇ ਇਹਦਾ ਮਤਲਬ ਇਹ ਥੋੜ੍ਹਾ ਸਾਡੀ ਕੋਈ ਕਮੀ ਪੇਸ਼ੀ ਰਹਿ ਗਈ ਹੈ। ਆਹ ਦੇਖੋ, ਮੈਂ ਵਾਪਿਸ ਉਹਦੇ ਵਿੱਚ ਪਾਇਆ ਤੇ ਬਿਲਕੁਲ ਵੀ ਜਿਹੜੀ ਮੇਰੀ ਕੌਲੀ ਹੈ ਉਹਦੇ ਵਿੱਚ ਇਹ ਲੱਗਿਆ ਨਹੀਂ ਰਹਿ ਗਿਆ। ਸੋ ਇਹ ਇੱਕ ਪਰਫੈਕਟ ਹਲਵਾ ਬਣ ਕੇ ਤਿਆਰ ਹੋਇਆ। ਤੁਸੀਂ ਵੀ ਇੱਦਾਂ ਬਣਾਇਓ, ਟਰਾਈ ਕਰਿਓ, ਘਰੇ ਸਾਰਿਆਂ ਨੂੰ ਖਵਾਇਓ। ਕੱਲ੍ਹ ਫੇਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਬਾਏ ਬਾਏ।